ਸਿੱਖ ਧਰਮ ਨੂੰ ਛੋਟਾ ਕਹਿਣ ਤੇ ਹੁਣ ਵਿਵਾਦ ਛਿੜ ਗਿਆ ਹੈ ਤੇ ਉੱਥੇ ਹੀ ਬੀਜੇਪੀ ਲੀਡਰ ਨੂੰ ਲੈ ਕੇ ਇਹ ਤਿੱਖੇ ਨਿਸ਼ਾਨੇ ਹੁਣ ਸਿੱਖ ਜਥੇਬੰਦੀਆਂ ਦੇ ਵੱਲੋਂ ਸਾਧੇ ਜਾ ਰਹੇ ਨੇ ਤੇ ਉੱਥੇ ਹੀ ਹੁਣ ਤੁਰੰਤ ਮਾਫੀ ਮੰਗਣ ਨੂੰ ਲੈ ਕੇ ਵੀ ਕਿਹਾ ਹੈ। ਬੇਸ਼ੱਕ ਬੀਜੇਪੀ ਦੇ ਲੀਡਰ ਬੋਨੀ ਅਜਨਾਲਾ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਸਪਸ਼ਟੀਕਰਨ ਦਿੱਤਾ ਗਿਆ ਹੈ, ਪਰੰਤੂ ਉਸ ਤੋਂ ਬਾਅਦ ਵੀ ਹੁਣ ਅਕਾਲੀ ਦਲ ਦੇ ਵੱਲੋਂ ਇਸ ਗੱਲ ਦੇ ਉੱਤੇ ਬਿਆਨਬਾਜ਼ੀਆਂ ਨੂੰ ਲੈ ਕੇ ਫਿਰ ਤੋਂ ਜਿਹੜੇ ਕਿ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਤੇ ਉੱਥੇ ਹੀ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ, ਲੱਖ ਲਾਹਣਤਾਂ ਨੇ ਤੁਹਾਡੇ ਤੇ, ਤੁਸੀਂ ਸਿੱਖ ਧਰਮ ਨੂੰ ਛੋਟਾ ਦੱਸਦੇ ਹੋ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪਹਿਲਾਂ ਅੰਮ੍ਰਿਤਾ ਵੜਿੰਗ ਯਾਨੀ ਕਿ ਰਾਜਾ ਵੜਿੰਗ ਦੀ ਧਰਮ ਪਤਨੀ ਦੇ ਵੱਲੋਂ ਜਿਹੜਾ ਕਿ ਪੰਜੇ ਨੂੰ ਲੈ ਕੇ ਜਿਹੜੇ ਕਿ ਬਿਆਨਬਾਜ਼ੀ ਦਿੱਤੀ ਗਈ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪਹਿਲਾਂ ਅੰਮ੍ਰਿਤਾ ਵੜਿੰਗ ਨੇ ਮਾਫੀ ਮੰਗੀ ਤੇ ਹੁਣ ਅਜਿਹੀਆਂ ਗੱਲਾਂ ਕਰਦੇ ਹੀ ਕਿਉਂ ਤੇ ਜਿਸ ਨਾਲ ਤੁਹਾਨੂੰ ਮਾਫੀ ਮੰਗਣੀ ਪਵੇ। ਤੇ ਜਿਸ ਤੋਂ ਬਾਅਦ ਹੁਣ ਇਸ ਗੱਲ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਿੱਖਾਂ ਦਾ ਪੱਖ ਲਿਆ ਗਿਆ ਤੇ ਉੱਥੇ ਹੀ ਯੂਥ ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਜਿਹੜੀਆਂ ਕਿ ਲਾਹਣਤ ਹੈ ਜਿਹੜੀ ਕਿ ਬੀਜੇਪੀ ਦੇ ਲੀਡਰ ਬੋਨੀ ਅਜਨਾਲਾ ਨੂੰ ਪਾਈਆਂ ਗਈਆਂ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਹੋਰ ਕੀ ਕਹਿਣਾ।
ਬੀਜੇਪੀ ਦੇ ਲੀਡਰ ਬੋਨੀ ਅਜਨਾਲੇ ਦਾ ਬਹੁਤ ਹੀ ਮੰਦਭਾਗਾ ਬਿਆਨ ਸੁਣਿਆ। ਲੱਖ ਲਾਹਣਤ ਹੈ ਇਹ ਘੁੱਗੂ ਜਿਹੇ ਬੰਦੇ ਨੂੰ, ਜਿਹਨੇ ਦਸਤਾਰ ਬੰਨ੍ਹ ਕੇ ਸਿੱਖ ਧਰਮ ਦੇ ਬਾਰੇ ਨੀਵਾਂ ਬੋਲਣ ਲਈ, ਕਿਉਂਕਿ ਇਹ ਲੋਕਾਂ ਨੂੰ ਇਹ ਨਹੀਂ ਪਤਾ। ਦੇਖੋ, ਇਹ ਬੋਲ ਰਿਹਾ ਹੈ ਕਿ ਸਿੱਖ ਧਰਮ ਸਭ ਤੋਂ ਛੋਟਾ ਧਰਮ ਹੈ, ਬੱਚਾ ਧਰਮ ਹੈ। ਧਰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਧਰਮ ਸਾਰੇ ਹੀ ਅਤੀ ਸਤਿਕਾਰਯੋਗ ਨੇ। ਹਰੇਕ ਵਿਅਕਤੀ ਆਪਣੇ ਆਪਣੇ ਧਰਮ ਦੇ ਵਿੱਚ ਪਰਪੱਕ ਰਹੇ ਤੇ ਆਪਣੇ ਆਪਣੇ ਧਰਮ ਦੇ ਮੁਤਾਬਕ ਚੱਲੇ, ਸਾਰੇ ਧਰਮ ਸਤਿਕਾਰਯੋਗ ਨੇ। ਪਰ ਇਹ ਬੋਨੀ ਅਜਨਾਲਾ ਜਿਹੜਾ ਕਿ ਬੀਜੇਪੀ ਦਾ ਲੀਡਰ, ਲੱਖ ਲਾਹਣਤ ਇਹੋ ਜਿਹੇ ਬੰਦੇ ਤੇ ਜਿਹੜਾ ਦਸਤਾਰ ਬੰਨ੍ਹ ਕੇ, ਮੈਂ ਸਮਝਦਾ ਕਿ ਖਾਸ ਤੌਰ ਤੇ ਸਿੱਖ ਧਰਮ ਦੇ ਖਿਲਾਫ ਬੋਲ ਰਿਹਾ ਤੇ ਦਸਤਾਰ ਸਜਾ ਕੇ ਬੋਲ ਰਿਹਾ ਕਿ ਛੋਟਾ ਧਰਮ ਹੈ। ਮੈਨੂੰ ਇੱਕ ਐਜ ਏ ਸਿੱਖ ਹੋਣ ਦੇ ਨਾਤੇ ਬੜਾ ਇਸ ਗੱਲ ਲਈ ਦੁੱਖ ਲੱਗਿਆ ਤੇ ਮੈਂ ਤਾਂ ਬੋਲਦਾ ਕਿ ਇਹਨੂੰ ਪਤਾ ਹੋਣਾ ਚਾਹੀਦਾ ਕਿ ਕਿੰਨੀਆਂ ਕੁਰਬਾਨੀਆਂ ਭਰਿਆ, ਬੰਦ ਬੰਦ ਕਟਵਾ ਲਏ, ਖੋਪੜੀਆਂ ਲੁਹਾ ਲੀਆਂ, ਮਾਵਾਂ ਨੇ ਗਲਾਂ ਦੇ ਵਿੱਚ ਹਾਰ ਪਵਾ ਲਏ, ਪਤਾ ਹੀ ਨਹੀਂ ਕਿੰਨੀਆਂ ਲੱਖਾਂ ਕੁਰਬਾਨੀਆਂ ਇਸ ਧਰਮ ਦੇ ਵਿੱਚ ਸਿੰਘਾਂ ਨੇ ਕੀਤੀਆਂ ਨੇ। ਪਰ ਉਸ ਧਰਮ ਨੂੰ, ਸਿੱਖ ਧਰਮ ਨੂੰ ਇੱਕ ਤੌਰ ਤੇ ਖਾਸ ਤੌਰ ਤੇ ਟਾਰਗੇਟ ਕਰਕੇ ਇਹ ਕਹਿਣਾ ਕਿ ਇਹ ਛੋਟਾ ਧਰਮ ਹੈ, ਇਹ ਬੱਚਾ ਧਰਮ ਹੈ, ਮੈਂ ਸਮਝਦਾ ਕਿ ਬੜਾ ਅਫਸੋਸਨਾਕ ਹੈ। ਤੇ ਬਾਅਦ ਚ ਫਿਰ ਇਹ ਮਾਫੀਆਂ ਵੀ ਛੇਤੀ ਮੰਗ ਜਾਂਦੇ ਨੇ। ਇਹ ਅੱਜ ਇਹ ਬੀਜੇਪੀ ਦੇ ਲੀਡਰ ਬੋਨੀ ਅਜਨਾਲੇ ਘੁੱਗੂ ਜੀ ਨੇ ਕਾਰਨਾਮਾ ਕੀਤਾ। ਪਰਸੋਂ ਚੌਥੇ ਉਹ ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ ਬਹੁਤ ਭੌਂਕਦਾ, ਉਹ ਵੀ, ਉਹਦੀ ਬੀਬੀ ਵੀ ਬਿਆਨ ਦਿੰਦੀ ਸੀ, ਕਹਿੰਦੀ ਆ ਪੰਜਾ ਜੀ ਇਹ ਗੁਰੂਆਂ ਦਾ ਪੰਜਾ ਹੈ ਜੀ, ਇਹ ਗੁਰੂ ਨਾਨਕ ਦੇਵ ਜੀ ਦਾ ਪੰਜਾ ਦੇਖ ਕੇ ਤਾਂ ਕਹਿੰਦੀ ਕਾਂਗਰਸ ਨੇ ਜੀ ਪੰਜਾ ਚੋਣ ਨਿਸ਼ਾਨ ਰੱਖਿਆ। ਇਹ ਲੀਡਰਾਂ ਨੂੰ ਹੋਇਆ ਕੀ ਹੈ? ਲੱਖ ਲਾਹਣਤ ਇਹੋ ਜਿਹੇ ਲੀਡਰਾਂ ਦੇ। ਬਾਅਦ ਚੋਂ ਫਿਰ ਝਾੜੂ ਚੁੱਕੀ ਫਿਰਦੇ ਨੇ ਕਿ ਮਾਫੀਆਂ ਮੰਗਦੇ ਨੇ ਕਿ ਮੈਂ ਤਾਂ ਜਜ਼ਬਾਤੀ ਹੋ ਕੇ ਬਿਆਨ ਦਿਆ ਗਿਆ। ਪਹਿਲਾਂ ਹੀ ਦੇਖ ਕੇ ਬੋਲੋ। ਇਹ ਬੀਬੀ ਨੂੰ ਵੀ ਪਤਾ ਹੋਣਾ ਚਾਹੀਦਾ ਜਿਹੜਾ ਪੰਜਾ ਹੈ ਖੂਨੀ ਪੰਜਾ।
ਜਿਹਨੇ ਕੀਤਾ ਕੀ ਆ? ਇੱਕ ਪੀੜ੍ਹੀ ਸਾਡੀ ਨੌਜਵਾਨਾਂ ਦੀ ਮਾਰੀ ਆ, ਗਲਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਾ ਦਿੱਤੀ ਆ ਪੰਜੇ ਨੇ। ਸੋ ਇਹ ਬੋਨੀ ਅਜਨਾਲਾ ਹੁਣ ਇਹ ਫਿਰ ਮਾਫੀਆਂ ਮੰਗੂਗਾ। ਬੀਬੀ ਮਾਫੀ ਮੰਗ ਚੁੱਕੀ ਆ। ਲੱਖ ਲਾਹਨਤ ਇਹੋ ਜਿਹੇ ਲੋਕਾਂ ਦੀ ਜਿਨ੍ਹਾਂ ਦੀ ਘਟੀਆ ਤੇ ਮਾੜੀ ਤੇ ਛੋਟੀ ਸੋਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ